ਇੰਨਾ ਮੌਸਮ ਇੱਕਦਮ ਮਈ ਦੇ ਪਹਿਲੇ ਹਫਤੇ ਖਰਾਬ ਹੋਇਆ ਕਿ ਜਦੋਂ ਨਰਮਾ ਦੱਬਿਆ ਗਿਆ ਤਾਂ ਦੁਬਾਰਾ ਬੀਜਣਾ ਪਿਆ। ਤਾਂ ਤਕਰੀਬਨ ਅਸੀਂ ਮੰਨ ਕੇ ਚੱਲੀਏ ਕਿ ਇੱਕ ਏਕੜ ਤੇ ਚਾਰ ਹਜ਼ਾਰ ਰੁਪਇਆ ਦੁਬਾਰਾ ਖਰਚ ਆ ਜਾਂਦਾ। ਸੋ ਇੱਕ ਤਾਂ ਲੇਟ ਹੋਇਆ, ਇੱਕ ਖਰਚ ਦੁਬਾਰਾ ਹੋਇਆ। ਤੇ ਜਿਹੜੀ ਦੂਸਰੀ ਗੱਲ ਸੀ, ਜਿਹੜਾ ਨਰਮਾ ਉਹਨਾਂ ਦਿਨਾਂ ਵਿੱਚ ਦੱਬਿਆ ਨਹੀਂ ਗਿਆ, ਬਚ ਗਿਆ ਕਰੰਟ ਤੋਂ, ਬਰਸਾਤ ਤੋਂ ਬਚ ਵੀ ਗਿਆ, ਉਹ ਉਹਦੇ ਵਿੱਚ ਵੀ ਇੰਨਾ ਕੱਖ ਕੰਡਾ ਹੋ ਗਿਆ ਹੁਣ ਇਸ ਵੇਲੇ ਕਿ ਉਹ ਵੀ ਬੜੀ ਮਿਹਨਤ ਕਰਾਏਗਾ ਤੇ ਹੋਰ ਖਰਚਾ ਕਰਾਏਗਾ।
ਮਈ ਦੇ ਪਹਿਲੇ ਹਫ਼ਤੇ ਵਿੱਚ ਬਾਰ-ਬਾਰ ਹੋਈ ਬੇਵਕਤੀ ਬਰਸਾਤ ਨੇ ਨਰਮੇ ਦੀ ਫਸਲ ਖਰਾਬ ਕਰ ਦਿੱਤੀ, ਜਿਸ ਦੇ ਚੱਲਦੇ ਕਿਸਾਨਾਂ ਦਾ ਪਰੇਸ਼ਾਨ ਹੋਣਾ ਸੁਭਾਵਿਕ ਹੀ ਹੈ। ਆਪਣੇ ਖੇਤਾਂ ਵਿੱਚ ਖਰਾਬ ਹੋਈ ਫਸਲ ਦਿਖਾਉਂਦੇ ਹੋਏ ਝੰਡਾ ਕਲਾਂ ਦੇ ਕਿਸਾਨ ਬਲਜੀਤਪਾਲ ਸਿੰਘ ਨੇ ਕਿਹਾ, ਬਾਰ-ਬਾਰ ਬਿਜਾਈ ਕਰਨ ਨਾਲ ਜਿੱਥੇ ਪੈਸਾ ਅਤੇ ਸਮਾਂ ਖਰਾਬ ਹੋ ਰਿਹਾ ਹੈ, ਉੱਥੇ ਹੀ ਕਿਸਾਨਾਂ ਨੂੰ ਦਿਮਾਗੀ ਪਰੇਸ਼ਾਨੀ ਵੀ ਝੱਲਣੀ ਪੈ ਰਹੀ ਹੈ। ਉਹਨਾਂ ਕਿਹਾ, ਸਰਕਾਰ ਵੱਲੋਂ ਕਿਸਾਨਾਂ ਨੂੰ ਕੋਈ ਫਸਲੀ ਬੀਮੇ ਦੀ ਸਹੂਲਤ ਵੀ ਨਹੀਂ ਦਿੱਤੀ ਜਾਂਦੀ। ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਹੋਰ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਇਸ ਵਾਰੀ ਜਿਹੜੀ ਨਰਮੇ ਦੀ ਫਸਲ ਹੈ ਉਹ ਬੀਜਣ ਲੱਗਿਆ ਮੌਸਮ ਕਾਫੀ ਖਰਾਬ ਰਿਹਾ। ਮਈ ਦੇ ਪਹਿਲੇ ਹਫਤੇ ਦੋ ਤਿੰਨ ਤਰੀਕ ਤੋਂ ਲੈ ਕੇ ਲਗਾਤਾਰ ਦੋ ਤਿੰਨ ਬਾਰਿਸ਼ਾਂ ਹੋਈਆਂ ਤੇ ਮੌਸਮ ਖਰਾਬ ਹੋਣ ਨਾਲ ਕੀ ਸੀਗਾ, ਉਹ ਨਰਮਾ ਇੰਨਾ ਜ਼ਿਆਦਾ ਕਰੰਡ ਹੋ ਗਿਆ, ਇੰਨਾ ਜ਼ਿਆਦਾ ਦੱਬਿਆ ਗਿਆ ਕਿ ਉਹ ਦੁਬਾਰਾ ਹੀ ਬੀਜਣਾ ਪੈਣਾ ਸੀਗਾ। ਤੇ ਕਾਫੀ ਏਰੀਏ ਦੇ ਵਿੱਚ, ਸਰਦੂਲਗੜ੍ਹ ਏਰੀਏ ਦੇ ਵਿੱਚ, ਝੁਨੀਰ, ਹੋਰ ਸਾਰੇ ਮਾਲਵੇ ਦੇ ਵਿੱਚ ਵੱਡੀ ਵੱਡੇ ਥਾਂ ਤੇ ਨਰਮਾ ਬੀਜਿਆ ਹੋਇਆ ਸੀਗਾ ਤੇ ਉਹਦੇ ਨਾਲ ਕੀ ਹੋਇਆ ਕਿ ਖਰਚਾ ਬਹੁਤ ਵੱਧ ਗਿਆ ਤੇ ਨਰਮਾ ਲੇਟ ਵੀ ਹੋਇਆ, ਇਹਦੀ ਬਿਜਾਈ ਵੀ ਲੇਟ ਹੋ ਗਈ। ਇੰਨਾ ਮੌਸਮ ਇੱਕਦਮ ਮਈ ਦੇ ਪਹਿਲੇ ਹਫਤੇ ਖਰਾਬ ਹੋਇਆ ਕਿ ਜਦੋਂ ਨਰਮਾ ਦੱਬਿਆ ਗਿਆ ਤਾਂ ਦੁਬਾਰਾ ਬੀਜਣਾ ਪਿਆ। ਤਾਂ ਤਕਰੀਬਨ ਅਸੀਂ ਮੰਨ ਕੇ ਚੱਲੀਏ ਕਿ ਇੱਕ ਏਕੜ ਤੇ ਚਾਰ ਹਜ਼ਾਰ ਰੁਪਇਆ ਦੁਬਾਰਾ ਖਰਚ ਆ ਜਾਂਦਾ। ਸੋ ਇੱਕ ਤਾਂ ਲੇਟ ਹੋਇਆ, ਇੱਕ ਖਰਚ ਦੁਬਾਰਾ ਹੋਇਆ। ਤੇ ਜਿਹੜੀ ਦੂਸਰੀ ਗੱਲ ਸੀ, ਜਿਹੜਾ ਨਰਮਾ ਉਹਨਾਂ ਦਿਨਾਂ ਵਿੱਚ ਦੱਬਿਆ ਨਹੀਂ ਗਿਆ, ਬਚ ਗਿਆ ਕਰੰਟ ਤੋਂ, ਬਰਸਾਤ ਤੋਂ ਬਚ ਵੀ ਗਿਆ, ਉਹ ਉਹਦੇ ਵਿੱਚ ਵੀ ਇੰਨਾ ਕੱਖ ਕੰਡਾ ਹੋ ਗਿਆ ਹੁਣ ਇਸ ਵੇਲੇ ਕਿ ਉਹ ਵੀ ਬੜੀ ਮਿਹਨਤ ਕਰਾਏਗਾ ਤੇ ਹੋਰ ਖਰਚਾ ਕਰਾਏਗਾ। ਖਾਸ ਕਰਕੇ ਜਿਹੜੇ ਥਾਂ ਤੇ ਆਪਾਂ ਇਹ ਖੜ੍ਹੇ ਹਾਂ, ਇਹ ਜਿਹੜਾ ਨਰਮਾ ਇਹ ਕਰੰਟ ਤੋਂ ਤਾਂ ਬਚ ਗਿਆ ਸੀ, ਨਿਕਲ ਖੜਿਆ ਸੀ ਜਦੋਂ ਬਰਸਾਤ ਹੋਈ ਸੀ, ਪਰ ਹੁਣ ਇਹਦੇ ਵਿੱਚ ਘਾਹ ਫੂਸ ਹੀ ਇੰਨਾ ਜ਼ਿਆਦਾ ਹੋ ਜਾਣਾ ਹੈ ਕਿ ਇਹ ਕਾਫੀ ਮਿਹਨਤ ਕਰਵਾਏਗਾ, ਕਾਫੀ ਇਹਦੇ ਉੱਪਰ ਖਰਚਾ ਵੀ ਆਏਗਾ। ਸੋ ਇਹ ਸਮੱਸਿਆ ਰਹੀ ਨਰਮੇ ਦੀ ਬਿਜਾਈ ਸਮੇਂ।
ਬਿਲਕੁਲ ਪ੍ਰੋਫੈਸਰ ਸਾਹਿਬ, ਇੱਕ ਪਾਸੇ ਜਿਹੜੀਆਂ ਸਰਕਾਰਾਂ ਹੈ ਉਹ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਕਹਿ ਰਹੀਆਂ ਨੇਗੀਆਂ ਵੀ ਝੋਨੇ ਦੀ ਫਸਲ ਨੂੰ ਹੈ ਜਿਹੜੀ ਉਸ ਦੀ ਬਿਜਾਈ ਘੱਟ ਕੀਤੀ ਜਾਵੇ, ਕਿਸਾਨ ਨੂੰ ਦੂਜੀਆਂ ਫਸਲਾਂ ਵੱਲ ਰੁੱਖ ਕੀਤਾ ਜਾਣਾ ਚਾਹੀਦਾ ਹੈ, ਪਰ ਦੂਜੀਆਂ ਫਸਲਾਂ ਦੇ ਵਿੱਚ ਵੀ ਬੇਮੌਸਮੀ ਬਰਸਾਤਾਂ ਨੂੰ ਲੈ ਕੇ ਜਾਂ ਮੌਸਮ ਕਿਸਾਨ ਦੇ ਪੱਖ ਵਿੱਚ ਨਹੀਂ ਰਹਿੰਦਾ, ਉਸ ਕਰਕੇ ਕਾਫੀ ਨੁਕਸਾਨ ਝੱਲਣਾ ਪੈਂਦਾ ਹੈ। ਤਾਂ ਇਸ ਤੋਂ ਹੋਰ ਕਿਸ ਬਦਲਾਅ ਨੂੰ ਤੁਸੀਂ ਦੇਖਦੇ ਹੋ ਜੀ?
ਹਾਂਜੀ, ਉਹ ਤੁਹਾਡਾ ਦੂਜੀਆਂ ਫਸਲਾਂ ਵਾਲਾ ਵੀ ਮੈਂ ਗੱਲ ਕਹਾਂ ਕਿ ਮੂੰਗੀ ਦੀ ਫਸਲ ਵੀ ਬਹੁਤ ਕਰੰਡ ਹੋਈ ਹੈ, ਉਹ ਵੀ ਬਹੁਤ ਦੱਬੀ ਗਈ ਕਈ ਥਾਵਾਂ ਤੇ। ਤਾਂ ਜਿਹੜੀ ਸਰਕਾਰ ਦਾ ਫਸਲਾਂ ਦੀ ਵਿਭਿੰਨਤਾ ਦੀ ਗੱਲ ਕਰਦੇ ਆ, ਉਹ ਸਰਕਾਰਾਂ ਕੋਸ਼ਿਸ਼ ਤਾਂ ਕਰਦੀਆਂ, ਲੋਕ ਆਪਣੇ ਤੌਰ ਤੇ ਵੀ ਕੋਸ਼ਿਸ਼ ਕਰਦੇ, ਕਿਉਂਕਿ ਲੋਕਾਂ ਦਾ ਕੋਈ ਇਹ ਮਨਸ਼ਾ ਨਹੀਂ ਹੁੰਦੀ ਕਿ ਉਹ ਬਹੁਤ ਜ਼ਿਆਦਾ ਖਰਚ ਕਰਨ ਤੇ ਫਸਲ ਉਹਨਾਂ ਦੀ ਘੱਟ ਹੋਵੇ ਜਾਂ ਮਾਰੀ ਜਾਵੇ। ਮਾਲਵਾ ਜਿਹੜਾ ਖੇਤਰ ਹੈ, ਇਹਦੇ ਵਿੱਚ ਜੇ ਝੋਨੇ ਦੀ ਬਿਜਾਈ ਹੋ ਰਹੀ ਹੈ, ਉਹ ਇਸੇ ਕਰਕੇ ਹੋ ਰਹੀ ਕਿ ਨਰਮਾ ਹੋਣੋਂ ਹਟ ਗਿਆ। ਜੇ ਨਰਮਾ ਹੋਇਆ ਹੁੰਦਾ ਤੇ ਕਾਟਨ ਬੈਲਟ ਸੀਗੀ, ਵਾਈਟ ਗੋਲਡ ਇਸ ਨੂੰ ਕਹਿੰਦੇ ਸੀਗੇ, ਤਾਂ ਇੱਥੇ ਬਹੁਤ ਮਾਲਵੇ ਦੀਆਂ ਮੰਡੀਆਂ ਦਾ, ਮਾਲਵੇ ਦੇ ਬਾਜ਼ਾਰਾਂ ਨੇ ਖੁਸ਼ਹਾਲ ਹੋਣਾ ਸੀ। ਪਰ ਪਿਛਲੇ ਸਮਿਆਂ ਦੇ ਵਿੱਚ ਨਰਮਾ ਨਾ ਹੋਣ ਕਰਕੇ ਕੁਝ ਤਾਂ ਲੋਕੀ ਝੋਨੇ ਵਾਲੇ ਪਾਸੇ ਨੂੰ ਮੁੜੇ ਤੇ ਝੋਨੇ ਵਾਲੇ ਪਾਸੇ ਖਰਚਾ ਬਹੁਤ ਆਉਂਦਾ। ਪਾਣੀ ਮਾਲਵੇ 'ਚ ਕਿਤੇ ਵੀ ਝੋਨੇ ਵਾਲਾ ਹੈ ਨਹੀਂਗਾ, ਘੱਗਰ ਦਾ ਕੰਢਾ ਛੱਡ ਕੇ ਹੋਰ ਕਿਤੇ ਵੀ ਮਾਲਵਾ ਦੇ ਵਿੱਚ ਪਾਣੀ ਜਿਹੜਾ ਇੱਕ ਨੰਬਰ ਨਹੀਂ ਹੈਗਾ, ਤਾਂ ਦੋ ਨੰਬਰ ਪਾਣੀ ਲਾ ਕੇ ਜ਼ਮੀਨ ਵੀ ਖਰਾਬ ਹੋ ਰਹੀ ਹੈ। ਸਰਕਾਰਾਂ ਥੋੜ੍ਹਾ ਬਹੁਤ ਕਰਦੀਆਂ, ਜਿਵੇਂ ਮੈਂ ਹੁਣ ਪਿੱਛੇ ਦੇਖਿਆ ਸੀ ਕਿ ਨਰਮੇ ਦੀ ਬਿਜਾਈ ਵਾਸਤੇ ਇੱਕ ਕਿਸਾਨ ਨੂੰ ਦਸ ਏਕੜ ਦੇ ਬੀਜ ਦੇ ਉੱਤੇ ਤੇਤੀ ਪਰਸੈਂਟ ਸਬਸਿਡੀ ਹੈ, ਤਾਂ ਉਹ ਸਬਸਿਡੀ ਆਵੇਗੀ ਜ਼ਰੂਰ, ਪਰ ਇਹ ਨਗੂਣੀਆਂ ਜਿਹੀਆਂ ਕੋਸ਼ਿਸ਼ਾਂ ਨੇ। ਇਹ ਜੋ ਹੋਣਾ, ਜਿਵੇਂ ਪਿਛਲੇ ਸਾਲ ਨਰਮਾ ਥੋੜ੍ਹਾ ਜੋ ਹੈ ਲੋਕਾਂ ਨੂੰ ਹੋਪ ਹੋਈ ਸੀ, ਪਰੰਤੂ ਇਸ ਸਾਲ ਬਰਸਾਤਾਂ ਦੇ ਵਿੱਚ ਭਾਵੇਂ ਚਲੋ ਨਰਮਾ ਲੇਟ ਹੋਇਆ, ਪਰ ਇਹਦੀ ਬਿਜਾਈ ਤਾਂ ਹੀ ਵਧੇਗੀ, ਇਹ ਵਿਭਿੰਨਤਾ ਤਾਂ ਹੀ ਆਏਗੀ ਜੇ ਕੁਦਰਤ ਸਾਥ ਦੇਵੇਗੀ ਤੇ ਜੇ ਨਰਮਾ ਹੋਣ ਲੱਗੇਗਾ ਮਾਲਵੇ ਦੇ ਵਿੱਚ ਤੇ ਝੋਨੇ ਹੇਠੋਂ ਨਰਮਾ ਘਟੇਗਾ ਤਾਂ ਹੀ ਫਾਇਦਾ, ਨਹੀਂ ਤਾਂ ਇਸ ਏਰੀਏ ਦਾ ਘੱਟੋ ਘੱਟ ਕਿਸਾਨ ਨੂੰ ਆਉਣ ਵਾਲੇ ਸਮੇਂ 'ਚ ਜੇ ਨਰਮੇ ਦੀ ਫਸਲ ਨਾ ਹੁੰਦੀ ਹੈ ਤਾਂ ਕੋਈ ਵੱਡੇ ਫਾਇਦਾ ਨਹੀਂ ਹੋਣ ਦਾ ਲੱਗਦਾ।
ਪ੍ਰੋਫੈਸਰ ਸਾਹਿਬ, ਜਿਹੜੀ ਤੁਸੀਂ ਗੱਲ ਕਰੀ ਵੀ ਨਰਮੇ ਦੀ ਫਸਲ ਦੇ ਨੁਕਸਾਨ ਦੀ ਬੇਮੌਸਮੀਆਂ ਬਰਸਾਤਾਂ ਨਾਲ, ਤਾਂ ਤੁਸੀਂ ਇਸ ਸੰਬੰਧੀ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਇਹ ਇਹੀ ਹੈ ਕਿ ਇੱਥੇ ਬੜਾ ਸਿਸਟਮ ਪਿਛਲੇ ਸਮੇਂ ਤੋਂ ਹੀ ਖਰਾਬ ਹੈ ਕਿ ਕੋਈ ਬੀਮਾ ਯੋਜਨਾ ਨਹੀਂ ਹੈਗੀ ਪੰਜਾਬ ਦੇ ਉਸ ਫਸਲਾਂ ਦੀ, ਕੋਈ ਇਹ ਨਹੀਂ ਸਿਸਟਮ ਹੈਗਾ ਕਿ ਨੁਕਸਾਨ ਹੁੰਦਾ ਛੇਤੀ ਛੇਤੀ ਉਸ ਦਾ ਅਸੈਸਮੈਂਟ ਲਾ ਕੇ ਕੋਈ ਸਹਾਇਤਾ ਦਿੱਤੀ ਜਾਏ। ਬਹੁਤ ਬਹੁਤ ਦੇਰ ਗਰਦੌਰੀਆਂ ਦੇ ਨਾਂ 'ਤੇ, ਅਸੈਸਮੈਂਟ ਦੇ ਨਾਂ 'ਤੇ ਉਹ ਕੰਮ ਇੰਨੇ ਲੇਟ ਹੋ ਜਾਂਦੇ ਨੇ, ਕਈ ਕਈ ਵਾਰੀ ਤਾਂ ਉਹ ਘੱਟੇ ਕੌਡੀਆਂ ਹੀ ਪੈ ਜਾਂਦੇ, ਹੁੰਦਾ ਹੀ ਕੁਛ ਨਹੀਂ। ਸਾਡੇ ਸਾਹਮਣੇ ਫਸਲਾਂ ਤਬਾਹ ਹੋਈਆਂ ਨੇ, ਕਦੀ ਗੜਿਆਂ ਨਾਲ ਕਣਕ ਤਬਾਹ ਹੁੰਦੀ ਹੈ, ਕਦੀ ਹੋਰ ਕੋਈ ਅੱਗ ਲੱਗਣ ਦੇ ਨਾਲ ਤਬਾਹ ਹੁੰਦੀ ਹੈ, ਪਰ ਉਹਦੇ ਸਰਕਾਰਾਂ ਵੱਲੋਂ ਕੋਈ ਵੱਡੇ ਮੁਆਵਜ਼ੇ ਨਹੀਂ ਮਿਲਦੇ। ਨਗੂਣੀ ਜਿਹੀ ਸਹਾਇਤਾ ਕਦੇ ਕਦਾਈ ਹੋ ਵੀ ਜਾਂਦੀ ਹੈ, ਪੂਰੀ ਨਹੀਂ ਮਿਲਦੀ ਕਈ ਵਾਰੀ।
ਇੱਕ ਜਿਹੜਾ ਹਾਂਜੀ ਜਿਹੜਾ ਬੀਜ ਹੈ ਜਿਹੜਾ ਸਰਕਾਰ ਵੱਲੋਂ ਮਿਲ ਰਿਹਾ ਜੀ, ਉਹਦੀ ਜਿਹੜੀ ਕੁਆਲਿਟੀ ਹੈ ਜਾਂ ਉਹਦੇ ਬਾਰੇ ਤੁਸੀਂ ਕੀ ਸਮਝਦੇ ਹੋ?
ਹਾਂਜੀ ਇਹ ਸਰ ਬੀਜ ਜੋ ਨਰਮੇ ਦਾ ਮਿਲ ਰਿਹਾ ਹੈ ਜਾਂ ਕੁਝ ਹੋਰ ਫਸਲਾਂ ਦਾ ਵੀ, ਇਹ ਸਾਰਾ ਕੰਪਨੀਆਂ ਦੀ ਖੇਡ ਹੈ। ਸਰਕਾਰ ਦਾ ਨਰਮੇ ਦੇ ਬੀਜ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਸਾਰਾ ਪ੍ਰਾਈਵੇਟ ਕੰਪਨੀਆਂ ਦਾ। ਵੱਡੇ ਅਦਾਰੇ ਨੇ ਜਿਹੜੇ, ਜਿਵੇਂ ਰਾਸ਼ੀ ਕਹਿ ਲਓ ਜਾਂ ਹੋਰ ਸਾਰੇ ਨੇ, ਉਹ ਇਹ ਬੀਜ ਤਿਆਰ ਕਰਦੇ ਨੇ, ਸਰਕਾਰਾਂ ਦਾ ਤਿਆਰ ਹੀ ਨਹੀਂ ਕਰਦੀਆਂ ਬੀਜ। ਤੇ ਨਾ ਹੀ ਸਰਕਾਰਾਂ ਨੇ ਪਿਛਲੇ ਕੁਝ ਸਮੇਂ ਕੋਸ਼ਿਸ਼ ਕੀਤੀ ਹੈ ਕਿ ਉਹ ਨਰਮੇ ਦਾ ਕੋਈ ਬੀਟੀ ਤੋਂ ਇਲਾਵਾ, ਬੀਟੀ ਟੂ ਚੱਲ ਰਿਹਾ ਇਸ ਵੇਲੇ, ਤਾਂ ਇਸ ਨੂੰ ਅਜੇ ਵੀ ਬਿਮਾਰੀਆਂ ਲੱਗਣ ਦਾ ਖਤਰਾ, ਕੋਈ ਨਵਾਂ ਬੀਜ ਨਰਮੇ ਦਾ ਤਿਆਰ ਨੇੜੇ ਭਵਿੱਖ 'ਚ ਅਜੇ ਕੋਈ ਆਸ ਹੈ ਨਹੀਂ, ਇਸ ਸਾਲ ਤੱਕ ਉਹ ਆਇਆ ਨਹੀਂ।
ਤੇ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਇਸ ਦੇ ਬੀਜ ਦੇ ਸੁਧਾਰ ਵਾਸਤੇ, ਉਹ ਵੀ ਪ੍ਰਾਈਵੇਟ ਕੰਪਨੀਆਂ ਹੀ ਕਰ ਰਹੀਆਂ ਨੇ, ਗੁਜਰਾਤ ਦੀਆਂ, ਮਹਾਰਾਸ਼ਟਰ ਦੀਆਂ ਜਾਂ ਜੋ ਮਲਟੀਨੈਸ਼ਨਲ ਕੰਪਨੀਆਂ ਨੇ, ਬਹੁ ਕੌਮੀ ਕੰਪਨੀਆਂ ਨੇ, ਉਹੀ ਕਰ ਰਹੀਆਂ, ਕਿਉਂਕਿ ਉਹਨਾਂ ਨੇ ਮੁਨਾਫਾ ਲੈਣਾ। ਤਾਂ ਉਹੀ ਉਹੀ ਸੋਚ ਰਹੇ ਨੇ, ਉਹੀ ਇਸ ਵਿਸ਼ੇ ਤੇ ਕੰਮ ਕਰ ਰਹੇ ਨੇ ਕਿ ਨਰਮੇ ਦਾ ਬੀਜ ਵੱਧ ਵਿਕੇ, ਉਹਨਾਂ ਨੂੰ ਵੱਧ ਕਮਾਈ ਹੋਵੇ, ਕਿਉਂਕਿ ਸਾਢੇ ਅੱਠ ਸੌ ਅੱਠ ਸੌ ਇਹਦਾ ਹੈਗਾ ਬੀਜ ਦੀ ਕੀਮਤ ਹੈਗੀ ਨਰਮੇ ਦੇ ਇੱਕ ਪੈਕਟ ਦੀ, ਤਾਂ ਇੱਕ ਏਕੜ ਦੇ ਵਿੱਚ ਤਿੰਨ ਤਾਂ ਘੱਟੋ ਘੱਟ ਪੈ ਹੀ ਜਾਂਦੇ ਨੇ ਨਾ, ਤਾਂ ਚੌਵੀ ਪੱਚੀ ਸੌ ਦਾ ਬੀਜ ਤਾਂ ਇੱਕ ਵਾਰ ਪੈਂਦਾ। ਜੇ ਕਰੰਟ ਹੋ ਗਿਆ ਤਾਂ ਫਿਰ ਡਬਲ ਲਾ ਲਓ, ਤਾਂ ਹੋਰ ਡੀਜ਼ਲ ਦਾ ਖਰਚਾ ਕਰਕੇ ਤੇ ਹੋਰ ਵੱਧ ਜਾਂਦਾ।
ਪ੍ਰੋਫੈਸਰ ਸਾਹਿਬ ਆਪਣੇ ਪ੍ਰੋਫੈਸਰ ਸਾਹਿਬ, ਸਾਡੀਆਂ ਜਿਹੜੀਆਂ ਯੂਨੀਵਰਸਿਟੀਆਂ ਨੇਗੀਆਂ ਔਰ ਸਰਕਾਰਾਂ ਦੇ ਵੀ ਉਪਰਾਲੇ ਹੈ ਵੀ ਜਿਹੜੀਆਂ ਫਸਲਾਂ ਹੈ ਉਹਨਾਂ ਨੂੰ ਮਤਲਬ ਬਦਲਾਅ ਕੀਤਾ ਜਾਵੇ, ਵਧੀਆ ਬੀਜ ਉਪਲਬਧ ਕਰਾਏ ਜਾਣ, ਤੇ ਸਾਡੀਆਂ ਯੂਨੀਵਰਸਿਟੀਆਂ ਕੀ ਕਰ ਰਹੀਆਂ ਜੀ ਇਸ?
ਹੂੰ ਯੂਨੀਵਰਸਿਟੀਆਂ, ਮੈਂ ਸਰ ਹੁਣੇ ਦੱਸਿਆ ਸੀ ਕਿ ਜਿਹੜੇ ਇਹ ਬੀਜ ਦਾ ਦਾ ਜਾਂ ਇਨਸੈਕਟੀਸਾਈਡ ਪੈਸਟੀਸਾਈਡ ਦਾ ਕਾਰੋਬਾਰ ਹੈ, ਇਹ ਸਾਰਾ ਪ੍ਰਾਈਵੇਟ ਕੰਪਨੀਆਂ ਕੋਲ ਹੈ, ਬਹੁ ਕਮੀ ਕੰਪ ਬਹੁ ਕੌਮੀ ਕੰਪਨੀਆਂ ਕੋਲੇ, ਤੇ ਉਹ ਉਹ ਕਿਉਂਕਿ ਮਿਲੇ ਹੋਏ ਨੇ ਕਾਰਪੋਰੇਟ ਘਰਾਣੇ ਜਿਹੜੇ ਨੇ, ਉਹ ਰਿਸ਼ਵਤ ਕਹਿ ਲਓ ਦੇ ਦਿੰਦੇ ਜਾਂ ਹੋਰ ਸਰਕਾਰੀ ਮਹਿਕਮੇ ਪੈਸਿਵ ਨੇ ਇਸ ਕੰਮ ਦੇ ਵਿੱਚ, ਉਹਨਾਂ ਦਾ ਬੜਾ ਉਦਾਸੀਨਤਾ ਵਾਲਾ ਰੋਲ ਹੈ। ਤਾਂ ਉਹ ਬੀਜ ਕੋਈ ਉਹਨਾਂ ਵੱਲੋਂ ਤਿਆਰ ਨਹੀਂ ਕੀਤਾ ਜੇ ਜਾ ਰਿਹਾ ਨਵਾਂ ਨਰਮੇ ਵਾਸਤੇ ਜੇ ਆਪਾਂ ਸੋਚੀਏ ਤਾਂ, ਤੇ ਇਨਸੈਕਟੀਸਾਈਡ ਪੈਸਟੀਸਾਈਡ ਤਾਂ ਸਾਰਾ ਹੈ ਹੀ ਪ੍ਰਾਈਵੇਟ ਸੈਕਟਰ 'ਚ, ਦਵਾਈਆਂ ਸਪਰੇਆਂ, ਤਾਂ ਉਹ ਇਹ ਇਹ ਸਾਰੇ ਵਾਸਤੇ ਸਰਕਾਰ ਦਾ ਕੁਛ ਨਹੀਂ ਇਹਦੇ ਵਿੱਚ ਯੋਗਦਾਨ ਹੈਗਾ। ਤੇ ਬੀਜ ਸਾਰਾ ਹੀ ਕੰਪਨੀਆਂ ਦੇ, ਬੀਟੀ ਬੀਜ ਤਾਂ ਖਾਸ ਕਰਕੇ ਜਿਹੜਾ ਹਾਈਬ੍ਰਿਡ ਨਰਮੇ ਦਾ ਬੀਜ ਹੈ, ਇਹ ਤਾਂ ਸਾਰੇ ਦਾ ਸਾਰਾ ਹੀ ਯੂਨੀਵਰਸਿਟੀ ਜਿਹੜੇ ਬੀਜਾਂ ਦੀ ਸਿਫਾਰਸ਼ਾਂ ਕਰਦੀ ਹੈ, ਕਾਫੀ ਕਿਸਮਾਂ ਦੀ ਕੀਤੀ, ਉਹ ਸਾਰੀਆਂ ਦੀ ਸਾਰੀਆਂ ਬੀਟੀ ਨੇ, ਇਹ ਕਿਹੜੀਆਂ ਸਰਕਾਰ ਦੀਆਂ ਨੇ।
ਆਉਣ ਵਾਲਾ ਭਵਿੱਖ ਕਿਵੇਂ ਦੇਖਦੇ ਹੋ ਜੀ ਨਰਮੇ ਦੀ ਫਸਲ ਨੂੰ ਖਾਸ ਕਰਕੇ?
ਆਉਣ ਵਾਲਾ ਭਵਿੱਖ ਸਰ, ਜਿਵੇਂ ਪਿਛਲੇ ਸਾਲ ਹੋਇਆ, ਥੋੜ੍ਹਾ ਬਹੁਤ ਨਰਮਾ ਕਈ ਇਲਾਕਿਆਂ ਦੇ ਵਿੱਚ ਹੋ ਗਿਆ, ਉਹ ਇਹ ਨਹੀਂ ਹੋਇਆ ਕਿ ਕਿਸੇ ਨੇ ਕੋਸ਼ਿਸ਼ਾਂ ਕੀਤੀਆਂ ਜਾਂ ਕਿਸੇ ਦਵਾਈ ਨਾਲ ਹੋਇਆ, ਇਨਸੈਕਟੀਸਾਈਡ ਪੈਸਟੀਸਾਈਡ ਨਾਲ ਹੋਇਆ, ਉਹ ਹੋਇਆ ਕੁਦਰਤੀ ਬਦਲਾਅ ਕਰਕੇ। ਤੇ ਕੁਦਰਤ ਨੇ ਹੀ ਗੁਲਾਬੀ ਸੁੰਡੀ ਹੋਈ ਨਹੀਂ ਪਿਛਲਾ ਸਾਲ, ਬਹੁਤ ਘੱਟ ਆਈ, ਤਾਂ ਕੁਛ ਨਰਮੇ ਦੀ ਹੋਪ ਹੋ ਗਈ ਸੀ ਕਿਸਾਨਾਂ ਨੂੰ। ਇਸ ਕਰਕੇ ਇਸ ਵਾਰ ਨਰਮਾ ਬੀਜਿਆ ਤਾਂ ਜਾ ਰਿਹਾ, ਨਰਮੇ ਦੀ ਫਸਲ ਇਸੇ ਉਮੀਦ ਨਾਲ ਬੀਜੀ ਜਾ ਸਕ ਬੀਜੀ ਜਾ ਰਹੀ ਹੈ ਕਿ ਸ਼ਾਇਦ ਕੋਈ ਕੁਦਰਤ ਵੱਲੋਂ ਹੀ ਕੋਈ ਮੋੜਾ ਪਵੇ। ਬਾਕੀ ਜਿਹੜਾ ਅਸੀਂ ਜੇ ਸੋਚੀਏ ਕਿ ਇਨਸੈਕਟੀਸਾਈਡ ਪੈਸਟੀਸਾਈਡ ਨੇ ਕੁਛ ਕਰਨਾ, ਉਹਦਾ ਖਰਚਾ ਹੈ, ਕੰਪਨੀਆਂ ਨੂੰ ਪੈਸੇ ਜਾਣੇ ਨੇ, ਉਹ ਤਾਂ ਉਹਨਾਂ ਦੀ ਕਮਾਈ ਹੈ। ਹਾਂ, ਬੀਜ ਕੋਈ ਸੁਧਰਿਆ ਹੋਰ ਆ ਜਾਵੇ, ਬੀ ਟੀ ਟੂ ਚੱਲ ਰਿਹਾ, ਜੇ ਬੀ ਟੀ ਥ੍ਰੀ ਆ ਜਾਵੇ ਜਾਂ ਕੋਈ ਹੋਰ ਆ ਜਾਵੇ ਜਿਹਨੂੰ ਇਹ ਬਿਮਾਰੀਆਂ ਚਿੱਟਾ ਮੱਛਰ ਹੈ ਜਾਂ ਗੁਲਾਬੀ ਸੁੰਡੀ ਹੈ, ਉਹ ਨਾ ਪੈਣ, ਤਾਂ ਕੋਈ ਸੁਧਾਰ ਹੋ ਸਕਦਾ।
ਇਸ ਦੇ ਭਾਅ ਬਾਰੇ ਕਿਵੇਂ ਦੇਖਦੇ ਹੋ ਜੀ ਇਸ ਫਸਲ ਦੇ?
ਭਾਅ ਪਿਛਲੇ ਸਾਲ ਸ਼ੁਰੂ ਦੇ ਵਿੱਚ ਵਧੀਆ ਰਿਹਾ, ਅੱਠ ਹਜ਼ਾਰ ਰਿਹਾ, ਅੱਠ ਤੋਂ ਵੀ ਥੋੜ੍ਹਾ ਬਹੁਤ ਉੱਪਰ ਰਿਹਾ, ਪਰ ਜਿਵੇਂ ਜਿਵੇਂ ਸੀਜ਼ਨ ਉੱਚਾ ਹੁੰਦਾ ਗਿਆ, ਪਿੱਛੇ ਹੁੰਦਾ ਗਿਆ, ਉਵੇਂ ਉਵੇਂ ਭਾਅ ਇਹਦਾ ਘਟਦਾ ਗਿਆ, ਸੱਤ ਤੋਂ ਵੀ ਥੱਲੇ ਆ ਗਿਆ ਪਿੱਛੇ। ਸੋ ਜੇ ਇਹ ਜੇ ਆਪਾਂ ਮੰਨ ਕੇ ਚੱਲੀਏ, ਜੇ ਅੱਠ ਕੁ ਕੁਆਂਟਲ ਨਿਕਲਦਾ ਇੱਕ ਏਕੜ ਦਾ ਤੇ ਅੱਠ ਹਜ਼ਾਰ ਨੂੰ ਵਿਕਦਾ, ਤਾਂ ਇਹ ਫਿਰ ਤਾਂ ਇਹਦਾ ਕੁਝ ਫਾਇਦਾ ਹੋ ਜਾਂਦਾ। ਸੋ ਅੱਠ ਤੋਂ ਘੱਟ ਇਹਦਾ ਜਿਹੜਾ ਰੇਟ ਹੈ ਉਹ ਘੱਟ ਰੇਟ ਹੈ, ਉਹ ਪੂਰਾ ਫਾਇਦਾ ਬਣਦਾ ਨਹੀਂ, ਉਹ ਪੂਰਾ ਮੁੱਲ ਮੋੜਦਾ ਨਹੀਂ, ਕਿਉਂਕਿ ਚੁਣਾਈ ਦੇਖੋ ਕਿੰਨੀ ਚਲੀ ਜਾਂਦੀ ਹੈ, ਦਸ ਰੁਪਏ ਕਿਲੋ। ਜੇ ਜੇ ਅੱਠ ਹਜ਼ਾਰ ਨੂੰ ਕੁਆਂਟਲ ਮਿਲਿਆ ਤਾਂ ਹਜ਼ਾਰ ਰੁਪਏ ਦਾ ਚੁਗਾਈ ਚਲੀ ਗਈ ਉਸਦੀ, ਚੋਣੀਆਂ ਲੈ ਗਈਆਂ ਅੱਠ ਹਜ਼ਾਰ ਤਾਂ, ਹੋਰ ਖਰਚੇ ਬਹੁਤ ਨੇ।